ਔੜ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਦੁੱਗਲ ਸੈਨਟਰੀ ਸਟੋਰ ਤੋਂ ਲੱਖਾਂ ਦਾ ਸਮਾਨ ਚੋਰੀ। ਕਸਬਾ ਔੜ ਵਿੱਚ ਬੀਤੀ ਰਾਤ ਚੋਰਾਂ ਵੱਲੋਂ ਇੱਕ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇੱਥੋਂ ਦੇ ਬੁਹਾਰਾ ਰੋਡ ਤੇ ਸਥਿਤ ਦੁੱਗਲ ਸੈਨਟਰੀ ਸਟੋਰ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ, ਜਿੱਥੋਂ ਕਰੀਬ ਢਾਈ ਲੱਖ ਰੁਪਏ ਦਾ ਕੀਮਤੀ ਸਮਾਨ ਅਤੇ ਨਕਦੀ ਚੋਰੀ ਕਰ ਲਈ ਗਈ। ਦੁਕਾਨ ਦੇ ਮਾਲਿਕ ਸਰਬਜੀਤ ਕੁਮਾਰ ਨੇ ਦੱਸਿਆ ਕਿ ਚੋਰਾਂ ਨੇ ਬਹੁਤ ਹੀ ਸ਼ਾਤਰ ਤਰੀਕੇ ਨਾਲ ਚੋਰੀ ਕੀਤੀ ਹੈ। ਚੋਰਾਂ ਨੇ ਵਾਸ਼ ਬੇਸਿਨ ਅਤੇ ਸੀਟਾਂ ਵਰਗੀਆਂ ਭਾਰੀ ਚੀਜ਼ਾਂ ਨੂੰ ਹੱਥ ਨਹੀਂ ਲਗਾਇਆ, ਸਗੋਂ ਸੈਂਟਰੀ ਦਾ ਹੋਰ ਮਹਿੰਗਾ ਸਮਾਨ ਸਮੇਟ ਕੇ ਲੈ ਗਏ। ਇਸ ਤੋਂ ਇਲਾਵਾ ਚੋਰ ਦੁਕਾਨ ਵਿੱਚ ਲੱਗੀ ਐਲ ਸੀ ਡੀ ਅਤੇ ਆਪਣੀ ਪਛਾਣ ਛੁਪਾਉਣ ਲਈ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਵੀ ਨਾਲ ਲੈ ਗਏ। ਦੁਕਾਨ ਦੇ ਗੱਲੇ ਵਿੱਚ ਪਏ ਕਰੀਬ ਸੱਤ ਹਜ਼ਾਰ ਰੁਪਏ ਦੀ ਨਕਦੀ ਤੇ ਵੀ ਚੋਰਾਂ ਨੇ ਹੱਥ ਸਾਫ਼ ਕਰ ਦਿੱਤਾ। ਤੁਸੀਂ ਦੇਖ ਰਹੇ ਹੋ News Reader Punjab ਤੇ ਅਸ਼ੋਕ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਔੜ ਤੋਂ ਰਿਪੋਰਟ।
ਮੇਰਾ ਨਾਮ ਸਰਬਜੀਤ ਕੁਮਾਰ ਜੀ। ਇਹ ਜੀ ਸਾਨੂੰ ਸਵੇਰੇ ਪਤਾ ਲੱਗਿਆ, ਸਾਡੇ ਭਾਜੀ ਹੁਣੀ ਹਲਵਾਈ ਦਾ ਕੰਮ ਕਰਦੇ ਆ ਜੀ। ਉਹਨਾਂ ਨੇ ਦੱਸਿਆ ਘਰੇ ਜਾ ਕੇ ਵੀ ਤੇਰਾ ਸ਼ਟਰ ਪੱਟ ਹੋਇਆ ਵੀ ਚੋਰੀ ਹੋ ਗਈ। ਅਸੀਂ ਸਾਰੇ ਮੰਮੀ ਹੁਣੀ, ਡੈਡੀ ਹੁਣੀ ਸਾਰੇ ਇਕੱਠੇ ਹੋ ਗਏ, ਅਸੀਂ ਨੱਠਿਆ ਜੀ ਫਟਾਫਟ। ਨੁਕਸਾਨ ਦੇਖੋ ਕਿੱਦਾਂ ਹੋ ਗਿਆ ਜੀ। ਹਾਂਜੀ, ਨੁਕਸਾਨ ਜੀ ਅੰਦਰ ਤਾਂ ਵੜ ਨਹੀਂ ਹੋਇਆ ਜੀ, ਹੁਣ ਅੰਦਰ ਸਮਾਨ ਮਹਿੰਗਾ ਬਹੁਤ ਪਿਆ ਸੀਗਾ ਜੀ, ਪੰਜ ਸੱਤ ਹਜ਼ਾਰ ਰੁਪਈਆ ਗੱਲੇ 'ਚ ਵੀ ਪਿਆ ਸੀਗਾ ਜੀ, ਤੇ ਪਿੱਤਲ ਦੀਆਂ ਟੂਟੀਆਂ, ਮਹਿੰਗਾ ਸਮਾਨ ਜਿਹੜਾ ਲੈ ਗਏ ਜੀ। ਵੱਡੀਆਂ ਸੀਟਾਂ ਸੂਟਾਂ ਜਿਹੜੀਆਂ ਉਹ ਛੱਡ ਗਏ ਆ, ਬਾਕੀ ਸਮਾਨ ਲੈ ਗਏ ਜੀ। ਕੈਮਰੇ, ਡੀਵੀਆਰ, ਹਾਂਜੀ, ਐਲਸੀਡੀ ਵੀ ਸਾਰਾ ਕੁਝ ਲੈ ਗਏ ਜੀ ਪੱਟ ਤੇ।
ਪੁਲਿਸ ਨੂੰ ਇਤਲਾਹ ਕੀਤੀ?
ਹਾਂਜੀ, ਕੀਤਾ ਜੀ ਫੋਨ, ਆ- ਆਉਣ ਲੱਗੇ ਜੀ।
ਕੀ ਕਹਿੰਦੇ
ਸਰਪੰਚ ਸਾਹਿਬ ਨੂੰ ਵੀ ਕੀਤਾ ਵੀ, ਉਹ ਵੀ ਆਉਣ ਲੱਗੇ ਜੀ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਸ਼ੱਕ ਵਗੈਰਾ ਜਾਂ ਕਿੱਦਾਂ?
ਨਹੀਂ, ਸ਼ੱਕ ਨਹੀਂ ਹੈਗਾ ਜੀ। ਮੇਰਾ ਤਕਰੀਬਨ ਢਾਈ ਤਿੰਨ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕੀ ਤੁਸੀਂ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਜੀ ਇਦਾਂ ਦੇ ਜਿਹੜੇ ਨਸ਼ੇੜੀ ਬੰਦੇ ਜਿਨ੍ਹਾਂ ਨੇ ਇਹ ਕੀਤਾ, ਉਹਨਾਂ ਦੇ ਨੱਥ ਪਾਣੀ ਚਾਹੀਦੀ ਆ, ਉਹਨਾਂ ਨੂੰ ਮਾੜਿਆ ਫਾੜਨਾ ਸੀ ਤਾਂ ਗਰੀਬੀ ਦਾ ਵਾਲਾ ਕੰਮ ਸਾਡਾ ਮਾੜਾ ਮੋਟਾ ਕੀਤਾ ਸੀ।